ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi ਚੈਨਲ ਤੇ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਬੈਂਗਣ ਦਾ ਭੱੜਥਾ। ਤੇ ਬੈਂਗਣ ਆਪਾਂ ਭੁੰਨ ਰਹੇ ਹਾਂ। ਤੇ ਅੱਗੇ ਤਾਂ ਮੈਂ ਸਾਗ ਬਣਾਉਣੀ ਹੁੰਦੀ ਹਾਂ ਤੇ ਮਗਰੋਂ ਕੋਲੇ ਬਣਦੇ ਆ ਚੁੱਲ੍ਹੇ ਦੇ ਵਿੱਚ ਤੇ ਉਹਦੇ 'ਚ ਹੀ ਭੁੰਨ ਲੈਂਦੀ ਹੁੰਦੀ ਹਾਂ। ਤੇ ਇੱਕ ਸਾਗ ਆ ਜਿਹੜਾ ਮੈਂ ਪਰਸੋਂ ਬਣਾਇਆ ਸੀਗਾ, ਤੇ ਉੱਤੇ ਸਬਜ਼ੀਆਂ ਹੋਰ ਸੀਗੀਆਂ, ਫਿਰ ਮੈਂ ਉਸ ਤਾਂ ਕਰਕੇ ਬੈਂਗਣ ਜਿਹੜੇ ਅੱਗ 'ਤੇ ਨਹੀਂ ਭੁੰਨੇ। ਮੈਂ ਗੈਸ 'ਤੇ ਬਹੁਤ ਘੱਟ ਬੈਂਗਣ ਜਿਹੜੇ ਭੁੰਨਦੀ ਹੁੰਦੀ ਹਾਂ ਤੇ ਕੋਲਿਆਂ ਦੇ ਉੱਪਰ ਹੀ ਜ਼ਿਆਦਾਤਰ ਭੁੰਨੀਦਾ। ਤੇ ਦੇਖੋ ਜੀ, ਭੁੱਜ ਗਿਆ, ਹੁਣ ਇਹਨਾਂ ਨੂੰ ਛਿੱਲ ਲੈਣਾ ਆਪਾਂ। ਤੇ ਉਬਾਲ ਵੀ ਸਕਦੇ ਹੋ ਤੁਸੀਂ, ਪਰ ਜੇ ਆਪਾਂ ਉਬਾਲ ਲਈਏ ਤਾਂ ਵਿੱਚ ਨਾ ਪਾਣੀ ਜਿਹਾ ਭਰ ਜਾਂਦਾ ਬੈਂਗਣਾਂ ਦੇ ਤੇ ਭੜਥਾ ਵਧੀਆ ਨਹੀਂ ਬਣਦਾ ਗਾ। ਜਿਹੜੇ ਭੁੱਜ ਕੇ ਬਣਦਾ ਉਹ ਉਬਾਲੇ ਤੋਂ ਨਹੀਂ ਬਣਦਾ ਹੈਗਾ, ਟੇਸਟ ਦਾ ਫਰਕ ਬਹੁਤ ਪੈ ਜਾਂਦਾ। ਤੇ ਬਾਕੀ ਤੁਸੀਂ ਕਾਹਲੀ ਆ ਤਾਂ ਕਈ ਵਾਰ ਉਬਾਲ ਵੀ ਸਕਦੇ ਹੋ। ਤੇ ਸਾਰੇ ਆਪਾਂ ਇਹ ਸਾਫ਼ ਕਰ ਲੈਣੇ ਆ ਜੀ। ਪਹਿਲਾਂ ਆਪਾਂ ਦੇਖ ਕੇ ਭੁੰਨੇ ਸੀਗੇ, ਕਿਉਂਕਿ ਇਹਨਾਂ ਦੇ ਵਿੱਚ ਨਾ ਮੇਰੂ ਹੁੰਦਾ ਤੇ ਫਿਰ ਵਿੱਚ ਕੀੜਾ ਹੁੰਦਾ ਇਹਨਾਂ ਦੇ, ਤੇ ਜੇ ਸਾਫ਼ ਹੋਣ ਉੱਪਰੋਂ ਫਿਰ ਨਹੀਂ ਹੁੰਦਾ ਕੀੜਾ ਇਹਨਾਂ ਦੇ ਵਿੱਚ। ਜ਼ਿਆਦਾਤਰ ਜਿਹੜੇ ਬਤਾਊਂ ਦੇ ਵਿੱਚ ਮੇਰੂ ਹੋਵੇ ਉਹਦੇ ਵਿੱਚ ਕੀੜਾ ਹੁੰਦਾ ਹੀ ਹੁੰਦਾ। ਤੇ ਪਹਿਲਾਂ ਆਪਾਂ ਖਰੀਦਣ ਵੇਲੇ ਦੇਖ ਕੇ ਇਸ ਤਰ੍ਹਾਂ ਖਰੀਦਿਆ ਕਰੋ ਸਬਜ਼ੀ। ਤੇ ਲੋ ਜੀ, ਹੁਣ ਆਪਾਂ ਛਿੱਲ ਲਏ, ਇੱਧਰ ਤੇਲ ਪਾ ਲਿਆ ਜੀ ਸਰ੍ਹੋਂ ਦਾ। ਤੇ ਭੜਥਾ ਜਿਹੜਾ ਸਰ੍ਹੋਂ ਦੇ ਤੇਲ ਦੇ ਵਿੱਚ ਹੀ ਵਧੀਆ ਬਣਦਾ ਕਰਾਰਾ, ਤੇ ਮੈਂ ਤੇਲ ਦੇ ਵਿੱਚ ਹੀ ਬਣਾਉਂਦੀ ਹੁੰਦੀ ਹਾਂ ਜ਼ਿਆਦਾਤਰ। ਸਬਜ਼ੀ ਨੂੰ ਤੜਕਾ ਵੀ ਤੇਲ 'ਤੇ ਹੀ ਲਾਉਂਦੇ ਹਾਂ ਸਰ੍ਹੋਂ ਦੇ ਦਾ, ਘਰ ਦਾ ਤੇਲ ਹੁੰਦਾ ਆਪਣਾ ਕਢਾਇਆ ਹੋਇਆ। ਤੇ ਇਹਦੇ ਵਿੱਚ ਪਿਆਜ਼, ਟਮਾਟਰ, ਅਦਰਕ, ਲਸਣ ਦਾ ਆਪਾਂ ਤੜਕਾ ਲਾ ਦਿੱਤਾ। ਤੇ ਹੁਣ ਆਪਾਂ ਤੜਕਾ ਜਿਹੜਾ ਚੰਗੀ ਤਰ੍ਹਾਂ ਭੁੰਨ ਲਿਆ ਸੀ ਤੇ ਬਤਾਊਂ ਪਾ ਦਿੱਤੇ ਆ ਵਿੱਚ, ਤੇ ਇਹਨਾਂ ਨੂੰ ਭੁੰਨ ਲੈਣਾ 10-15 ਮਿੰਟ। ਤੇ ਬਹੁਤ ਹੀ ਟੇਸਟੀ ਭੜਥਾ ਜਿਹੜਾ ਬਣ ਕੇ ਤਿਆਰ ਹੋ ਜਾਂਦਾ ਜੀ, ਇਸ ਤਰ੍ਹਾਂ ਬਣਾਈਏ ਆਪਾਂ। ਤੇ ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ ਜੀ। Mehraj Rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਉੱਪਰ ਦੀ ਥੋੜ੍ਹਾ ਜਿਹਾ ਧਨੀਆ ਪਾ ਦਿੱਤਾ। ਤੇ ਵੀਡੀਓ ਨੂੰ ਦੇਖ ਕੇ ਉੱਦਾਂ ਹੀ ਨਾ ਛੱਡ ਕੇ ਚੱਲ ਜਾ ਕਰੋ, ਤੇ ਲਾਈਕ ਸ਼ੇਅਰ ਜ਼ਰੂਰ ਕਰਦਿਆ ਕਰੋ, ਛੋਟਾ ਜਿਹਾ ਕਮੈਂਟ ਵੀ ਛੱਡ ਦਿਆ ਕਰੋ ਜਾਂਦੇ ਜਾਂਦੇ।